ਭੂਆ ਨਾਲ ਰਲੇ ਆ, ਜੋ ਭੂਆ ਦੱਸਦੀ ਆ ਮੰਮੀ ਬਸ ਉਹੀ ਕਰਦੇ ਆ।
ਇਹ ਉਹੀ ਕੰਮ ਲੱਭਣ ਡਈ ਆ।
ਜਿੱਦਾਂ ਤੁਸੀਂ ਕਰਦੀਆਂ ਨਾ ਨੌ ਸੱਸ ਦੋਵੇਂ ਚੱਲਣ ਡਈਆਂ ਹੀ ਹੋ ਨਾ, ਤੇ ਸਮਝ ਲਓ ਮੇਰੀ ਵੀ ਭੂਆ ਨਾਲ ਬਣਦੀ ਆ, ਮੈਂ ਚੱਲਣ ਡਈ ਆ।
ਆਹ।
ਇਹਦੇ ਵਿੱਚ ਤੁਹਾਡਾ ਤੁਹਾਨੂੰ ਕਾਹਦਾ ਸੜਾ?
ਨਹੀਂ, ਅਸੀਂ ਮਾੜਾ ਵੀ ਕੀ ਕਿਸੇ ਦਾ ਕਰਨ ਡਏ ਆ?
ਅਸੀਂ ਕਾਹਦੀ ਚਲਾਉਣ ਡੇ ਆ? ਚੁੱਪ ਕਰਕੇ ਆਪਣੇ ਘਰ ਬੈਠੇ ਆ।
ਤੇ ਕੀ ਨਹੀਂ ਮਾੜਾ ਕੀਤਾ? ਹੋਰ ਮਾੜਾ ਕੀ ਕਰਨਾ? ਇਹਦੋਂ ਵੱਧ ਵੀ ਕੋਈ ਕਰਨ ਵਾਲਾ ਵਾ?
ਨਹੀਂ, ਕਰਨ ਵਾਲੀ ਨੇ ਕੀਤਾ, ਮੇਰਾ ਖਬਰਦਾਰ ਨਾਂ ਲਾਇਆ ਵੇ ਤੇ।
ਕਰਨ ਵਾਲੀ ਨੇ ਕਾਹਦਾ ਕੀਤਾ?
ਹੈਂ?
ਤੁਹਾਡੇ ਨਾਲ ਜਿੱਦਾਂ ਉਹ ਸਲਾਹਾਂ ਕਾਂਢੀ, ਉਹਨੇ ਮੇਰੇ ਨਾਲ ਨਹੀਂ ਕਰ ਲਈਆਂ, ਇਹਦੇ ਨਾਲ ਨਹੀਂ ਕਰ ਲਈਆਂ।
ਆਈ ਦਿੱਤੀ ਦੋਵਾਂ ਜਣੀਆਂ ਨੇ।
ਸੰਦੀਪ, ਕੋਈ ਗੱਲ ਨਹੀਂ, ਤੂੰ ਸਮਝ ਮੇਰੀ ਗੱਲ। ਮੈਂ ਨਾ ਜਾ ਕੇ ਮੰਮੀ ਨੂੰ ਵੀ ਸਮਝਾਉਣਾ ਵਾ ਵੀ ਇਦਾਂ ਘਰ 'ਚ ਨਾ ਕਪੱਤ ਨਾ ਪਾਓ, ਆਪਣਾ ਕੰਮ ਹੋਣ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ, ਠੀਕ ਹੈ ਨਾ? ਤੂੰ ਚੁੱਪ ਕਰਕੇ ਬਹਿ ਰਮਾਨ।
ਮੰਮੀ ਤੇ ਵਿਚਾਰੇ ਕੋਈ ਗੱਲ ਕਰਦੇ ਹੀ ਨਹੀਂ ਆ।
ਕੋਈ ਗੱਲ ਨੀ, ਮੈਂ ਸਮਝਾ ਦਿੰਦਾ ਉਹਨਾਂ ਨੂੰ।
ਇਹੋ ਹੀ ਪ੍ਰਧਾਨ ਬਣੀ ਆ।
ਚੱਲ ਆ ਵੀ ਚੰਗਾ ਕੀਤਾ ਵਾ ਜਿਹੜਾ ਉਹਨੇ ਕਿਹਾ ਮੈਂ ਸ਼ਹਿਰ ਹੀ ਮਿਲੂੰਗਾ, ਜੇ ਇੱਥੇ ਆਉਂਦਾ ਤੇ ਫਿਰ ਪੰਗਾ ਪੈ ਜਾਣਾ ਸੀਗਾ।
ਉਹੀ ਤੇ ਗੱਲ ਵਾ, ਮੈਂ ਤਾਂ ਉਹਨੂੰ ਕਹਤਾ ਵੀ ਤੂੰ ਸ਼ਹਿਰ ਮਿਲੀ।
ਹਾਂ।
ਤੇ ਨਾਲੇ ਮੇਰੀ ਗੱਲ ਸੁਣੋ, ਉਹਨੂੰ ਹੁਣ ਕੀ ਬਹਾਨਾ ਮਾਰਨਾ ਵਾ? ਓਏ ਆ ਜਾਓ ਮੰਮੀ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕਣੀਆਂ।
ਚਲੋ ਆਓ ਚੱਲੀਏ ਸੰਦੀਪ, ਇਹਨੇ ਇਦਾਂ ਕਰਦੀ ਰਹਿਣਾ ਵਾ।